ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸੰਜੀਵ ਕੁਮਾਰ।
ਅੱਛਾ, ਤੁਸੀਂ ਇੰਨੇ ਸਾਰੇ ਡੌਗਸ ਆਪਣੀ ਦੁਕਾਨ ਤੇ ਰੱਖੇ ਹੋਏ ਨੇ, ਸਟ੍ਰੇ ਡੌਗਸ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਡੌਗਸ ਨੂੰ ਆਪਣੇ ਕੋਲ ਰੱਖੇ ਹੋਏ?
ਇਹਨਾਂ ਨੂੰ ਬਾਰਾਂ ਪੰਦਰਾਂ ਸਾਲ ਹੋ ਗਏ ਨੇ।
ਤੇ ਕਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਇਹਨਾਂ ਕੋਲੋਂ ਨਾ ਮੈਨੂੰ ਆਈ, ਨਾ ਮੇਰੇ ਕਸਟਮਰਾਂ ਨੂੰ ਆਈ, ਅੱਜ ਤੱਕ ਕੋਈ ਪ- ਪਰੇਸ਼ਾਨੀ ਨਹੀਂ ਆਈ।
ਹੂੰ। ਤੇ ਕਿੰਨੇ ਕੁ ਡੌਗ ਨੇ ਜਿਹੜੇ ਤੁਹਾਡੇ ਕੋਲ ਰੂਟੀਨ 'ਚ ਆ ਕੇ ਇੱਥੇ ਰਹਿੰਦੇ ਨੇ?
ਮੇਰੇ ਕੋਲੋਂ ਇੱਕ ਟਾਈਮ ਦੇ ਵਿੱਚ ਲਗਭਗ ਬਾਰਾਂ ਦਸ ਬਾਰਾਂ ਡੋਗ ਰਹਿੰਦੇ ਨੇ ਤੇ ਟੋਟਲ ਜੇ ਅਸੀਂ ਪਿੱਛੋਂ ਤੋਂ ਲੈ ਕੇ ਕਰੀਏ ਤੇ ਅੱਜ ਤੱਕ ਮੇਰੇ ਕੋਲ ਢਾਈ ਸੌ ਤੋਂ ਤਿੰਨ ਸੌ ਡੋਗ ਆ ਚੁੱਕੇ ਨੇ ਜਿਹੜੇ ਮੇਰੇ ਕੋਲ ਰਹਿੰਦੇ ਨੇ, ਰਹਿ ਚੁੱਕੇ ਨੇ।
ਤੇ ਇਹ ਡੌਗਸ ਨੂੰ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਵੀ ਹੁੰਦੀਆਂ, ਜਿਵੇਂ ਸਟ੍ਰੇ ਡੌਗ ਨੇ ਹਨਾ, ਤੇ ਉਹ ਫਿਰ ਤੁਸੀਂ ਮੈਨੇਜ ਕਿੱਦਾਂ ਕਰਦੇ ਹੋ? ਇਹਨਾਂ ਦੀ ਮੈਡੀਸਨ ਜਾਂ ਕੋਈ ਡੌਗ ਬਿਮਾਰ ਹੁੰਦਾ ਤਾਂ ਉਹਦਾ ਖਰਚਾ ਕੌਣ ਕਰਦਾ?
ਮੈਡਮ, ਜਿਹੜੇ ਤੇ ਛੋਟੇ ਮੋਟੇ ਖਰਚੇ ਨੇ, ਜਿੱਦਾਂ ਛੋਟੀ ਮੋਟੀ ਬਿਮਾਰੀ ਹੈ, ਉਹ ਤੇ ਮੈਂ ਆਪਣੇ ਖੁਦ ਪਰਸਨਲ ਦਵਾਈਆਂ ਮਾੜੀਆਂ ਮੋਟੀਆਂ ਲੈ ਦਈਦੀਆਂ। ਜੇ ਕੋਈ ਜ਼ਿਆਦਾ ਬਿਮਾਰ ਹੁੰਦਾ ਹੈ ਡੋਗ, ਫਿਰ ਅਸੀਂ ਸੰਸਥਾਵਾਂ ਨਾਲ ਜੁੜੇ ਦੇ ਹਾਂ, ਇਹਨਾਂ ਨਾਲ ਉਹਨਾਂ ਕੋ ਜਾਈਦਾ, ਡਾਕਟਰ ਸਾਹਿਬ ਹੈ ਨੇ ਤੇ ਉਹ ਇਲਾਜ ਕਰਦੇ ਨੇ।
ਹੂੰ। ਤੇ ਸਰ, ਇਹ ਵੀ ਅ, ਦੱਸੋ ਕਿ ਡੌਗਸ ਦਾ ਖਾਣਾ ਕੌਣ ਬਣਾਉਂਦਾ ਹੈ ਤੇ ਕੀ ਇਹਨਾਂ ਨੂੰ ਫੂਡ ਤੁਸੀਂ ਰੂਟੀਨ ਦੇ ਵਿੱਚ ਪ੍ਰੋਵਾਈਡ ਕਰਦੇ ਹੋ?
ਮੈਡਮ, ਖਾਣਾ ਤੇ ਆਇਆ ਵਾਈਫ ਮੇਰੀ ਬਣਾਉਂਦੇ ਆ। ਜੋ ਅਸੀਂ ਖਾਂਦੇ ਹਾਂ, ਸੇਮ ਇਹਨਾਂ ਨੂੰ ਖਾਣਾ ਦਿੰਦੇ ਹਾਂ। ਇਹਨਾਂ ਨੂੰ ਦੁੱਧ ਵਗੈਰਾ ਤੇ ਰੋਟੀ ਵਗੈਰਾ ਜ਼ਿਆਦਾ ਦਿੰਦੇ ਹਾਂ।
ਹੂੰ।
ਜੇ ਅਸੀਂ ਨੋਨ ਵੈਜ ਹੋਵੇ ਤੇ ਉਹ ਵੀ ਥੋੜ੍ਹਾ ਬਹੁਤਾ ਦੇਈਦਾ, ਬਾਕੀ ਜ਼ਿਆਦਾ ਰੋਟੀ ਤੇ ਦੁੱਧ ਹੀ ਹੈ।
ਪਰ ਜਿਵੇਂ ਤੁਹਾਡੀ ਅ, ਕੱਪੜਿਆਂ ਦੀ ਵੀ ਦੁਕਾਨ ਹੈ, ਇੱਕ ਦੁਕਾਨ ਤੁਹਾਡੀ ਹੋਰ ਹੈ, ਸਟ੍ਰੇ ਡੌਗਸ ਜਿੱਦਾਂ ਆ ਕੇ ਤੁਹਾਡੀ ਦੁਕਾਨ ਤੇ ਬੈਠੇ ਰਹਿੰਦੇ ਨੇ, ਉਹਦੇ ਨਾਲ ਤੁਹਾਡੇ ਬਿਜ਼ਨਸ ਤੇ ਕੋਈ ਇਫੈਕਟ ਪੈ ਰਿਹਾ ਕਿ ਕਸਟਮਰ ਘੱਟੇ ਹੋਣ? ਕਿਉਂਕਿ ਲੋਕ ਬੜੇ ਸਾਰੇ ਨੇ ਜਿਹੜੇ ਡਰ ਦੇ ਮਾਰੇ ਆਉਂਦੇ ਨਹੀਂ ਆ।
ਨਹੀਂ ਮੈਡਮ, ਐਂ ਤਾਂ ਮੇਰੇ ਬਿਜ਼ਨਸ ਨੂੰ ਅੱਜ ਤੱਕ ਵੈਸੇ ਕੋਈ ਫਰਕ ਨਹੀਂ ਪਿਆ। ਨੱਬੇ ਪਰਸੈਂਟ ਗਾਹਕ ਮੇਰਾ ਜਿਹੜਾ, ਉਹਨਾਂ ਨੂੰ ਪਤਾ ਹੈ ਕਿ ਬਸਤੀ ਗੁੱਜਰਾਂ ਦੇ ਵਿੱਚ ਜਿਹੜੀ ਦੁਕਾਨ ਹੈ ਉੱਥੇ ਡੋਗ ਹੈ ਨਹੀਂ ਤੇ ਉਹ ਪਰਵਾਹ ਨਹੀਂ ਕਰਦੇ ਹੈਗੇ।
ਹੂੰ।
ਉਹਨਾਂ ਨੂੰ ਇੰਨਾ ਵੀ ਪਤਾ ਕਿ ਡੋਗ ਅੱਜ ਤੱਕ ਕਿਸੇ ਨੂੰ ਕੁਛ ਨਹੀਂ ਕਿਹਾ ਤੇ ਉਹ ਆ ਕੇ ਚੁੱਪ ਕਰਕੇ ਬੈਠ ਜਾਂਦੇ ਆ ਤੇ ਲੈ ਕੇ ਸਮਾਨ ਲੈ ਕੇ ਜਾਂਦੇ ਨੇ।
ਹੂੰ। ਬੜੀਆਂ ਸਾਰੀਆਂ ਘਟਨਾਵਾਂ ਵੀ ਇੱਦਾਂ ਦੀਆਂ ਸਾਹਮਣੇ ਆਈਆਂ ਕਿ ਸਟ੍ਰੇ ਡੌਗਸ ਦੇ ਵੱਲੋਂ ਐਗਰੈਸਿਵ ਹੋ ਕੇ ਕਈ ਵਾਰ ਹਮਲਾ ਵੀ ਕਰ ਦਿੱਤਾ ਜਾਂਦਾ ਹੈ, ਤੇ ਇਸ ਨੂੰ ਲੈ ਕੇ ਕੋਈ ਆਸ-ਪੜੋਸ ਦੇ ਲੋਕ ਕੋਈ ਇਤਰਾਜ਼ ਜਤਾਉਂਦੇ ਨੇ ਤੁਹਾਨੂੰ?
ਨਹੀਂ, ਆਸ ਪੜੋਸ ਦੇ ਇਤਰਾਜ਼ ਤੇ ਕੋਈ ਨਾ ਕੋਈ ਜਤਾਉਂਦਾ ਹੀ ਹੈ, ਇਹਦੇ ਵਿੱਚ ਤੇ ਕੋਈ ਸ਼ੱਕ ਹੈ ਨਹੀਂ ਹੈ।
ਹੂੰ।
ਬਾਕੀ ਮੇਰੇ ਡੋਗ ਨੇ ਅੱਜ ਤੱਕ ਮੇਰੇ ਕਸਟਮਰਾਂ ਨੂੰ ਪੰਦਰਾਂ ਸਾਲ ਦੇ ਵਿੱਚ ਕੁਛ ਵੀ ਨਹੀਂ ਕਿਹਾ ਹੈਗਾ। ਚੁੱਪ ਕਰਕੇ ਆ ਕੇ ਬੈਠਦੇ ਨੇ ਤੇ ਆ ਕੇ ਵਾਪਿਸ ਚਲੇ ਜਾਂਦੇ ਨੇ।
ਹੂੰ।
ਬਾਕੀ ਕਸਟਮਰ ਨੂੰ ਕੁਛ ਨਹੀਂ ਕਿਹਾ ਹੈਗਾ। ਆਂਢ ਗੁਆਂਢ ਵਾਲਾ ਕੋਈ ਨਾ ਕੋਈ ਇਤਰਾਜ਼ ਤੇ ਜ਼ਰੂਰ ਕਰਦਾ ਤੇ ਜਿੱਥੇ ਮਰਜ਼ੀ ਚਲੇ ਜਾਓ।
ਠੀਕ।